ਸਮੇਂ ਦੇ ਅਨੁਸਾਰ ਮਨੁੱਖ ਤਰੱਕੀ ਕਰਦਾ ਹੋਇਆ ਅੱਜ ਉਸ ਸਮੇਂ ਤੱਕ ਪਹੁੰਚ ਗਿਆ ਹੈ ਜਿੱਥੇ ਇਸ ਕੋਲ ਪ੍ਰਕਾਸ਼ ਦੇ ਹਜ਼ਾਰਾਂ ਹੀ ਸਾਧਨ ਹਨ। ਪਰ ਸੋਚੋ, ਜਦੋਂ ਬਿਜਲੀ ਨਹੀਂ ਸੀ, ਲਾਈਟ ਨਹੀਂ ਸੀ, ਉਸ ਸਮੇਂ ਸਿਰਫ ਚਾਨਣ ਦਾ ਸਰੋਤ ਹੁੰਦਾ ਸੀ ਕੇਵਲ ਤੇ ਕੇਵਲ ਦੀਵਾ ਜਾਂ ਦੀਪਕ। ਹੌਲੀ-ਹੌਲੀ ਸਮਾਂ ਪਾ ਕੇ ਧਾਰਮਿਕ ਅਸਥਾਨਾਂ 'ਤੇ ਦੀਵੇ ਬਾਲੇ ਜਾਣ ਲੱਗ ਪਏ। ਘਰਾਂ ਦੇ ਵਿੱਚ ਵੀ ਦੀਵਿਆਂ ਦੀ ਲੋੜ ਮਹਿਸੂਸ ਕੀਤੀ ਗਈ। ਦੀਵਾ ਸਰ੍ਹੋਂ ਦੇ ਤੇਲ ਦਾ ਬਾਲਿਆ ਜਾਂਦਾ ਸੀ ਅਤੇ ਜਾਂ ਦੇਸੀ ਘਿਓ ਦਾ ਬਾਲਿਆ ਜਾਂਦਾ ਸੀ। ਪਰ ਦੇਸੀ ਘਿਓ ਦਾ ਦੀਵਾ ਬਾਲਣ ਪਿੱਛੇ ਮਨਸ਼ਾ ਇਹ ਰੱਖੀ ਜਾਂਦੀ ਹੈ ਕਿ ਇਹ ਬੜਾ ਪਾਕ ਅਤੇ ਪਵਿੱਤਰ ਹੁੰਦਾ ਹੈ। ਅਸਲ ਵਿੱਚ ਇਹ ਆਲੇ ਦੁਆਲੇ ਦੇ ਘਰ ਦੇ ਵਾਤਾਵਰਨ ਨੂੰ, ਮਾਹੌਲ ਨੂੰ ਸ਼ੁੱਧ ਬਣਾਉਂਦਾ ਹੈ, ਵਾਤਾਵਰਨ ਨੂੰ ਸ਼ੁੱਧ ਕਰਦਾ ਹੈ, ਬਹੁਤ ਸਾਰੀਆਂ ਨੈਗੇਟਿਵਿਟੀਆਂ ਨੂੰ ਖਤਮ ਕਰਦਾ ਹੈ ਦੇਸੀ ਘਿਓ ਦਾ ਦੀਵਾ ਜੋ ਹੁੰਦਾ ਹੈ। ਤੇ ਦੂਜੀ ਗੱਲ, ਇਹ ਇੱਕ ਆਮ ਸਵਾਲ ਹੈ ਕਿ ਘਰਾਂ ਦੇ ਵਿੱਚ ਦੀਵਾ ਕਿਹੜਾ ਬਾਲਿਆ ਜਾਣਾ ਚਾਹੀਦਾ ਹੈ। ਦੇਖੋ ਸਾਧ ਸੰਗਤ ਜੀ, ਦੀਵੇ ਦਾ ਮੁੱਖ ਮਨੋਰਥ ਰੋਸ਼ਨੀ ਹੈ, ਰੋਸ਼ਨੀ ਪ੍ਰਾਪਤ ਕਰਨਾ। ਰੋਸ਼ਨੀ ਪ੍ਰਾਪਤ ਕਰਨ ਦੇ ਹੁਣ ਤੇ ਕਈ ਤਰ੍ਹਾਂ ਦੇ ਸਾਧਨ ਆ ਗਏ ਹਨ। ਕਈ ਲੋਕ ਇਹ ਵੀ ਮੰਨਦੇ ਹਨ ਕਿ ਘਰਾਂ ਦੇ ਵਿੱਚ ਜੋਤ ਜਗਾਈ ਜਾਵੇ ਜਾਂ ਦੀਵਾ ਬਾਲਿਆ ਜਾਵੇ ਜਾਂ ਜੋਤ ਵਿੱਚ ਕੋਈ ਸਪੈਸ਼ਲ ਤੇਲ, ਘਿਓ ਪਾਇਆ ਜਾਵੇ, ਇਸ ਦਾ ਸਾਨੂੰ ਕੀ ਫਲ ਤੇ ਪੁੰਨ ਪ੍ਰਾਪਤ ਹੁੰਦਾ ਹੈ। ਜੋਤ ਵੀ ਰੋਸ਼ਨੀ ਦਾ ਪ੍ਰਤੀਕ ਹੈ, ਦੀਵਾ ਵੀ ਰੋਸ਼ਨੀ ਦਾ ਪ੍ਰਤੀਕ ਹੈ। ਹੌਲੀ-ਹੌਲੀ ਸਮਾਂ ਪਾ ਕੇ ਧਾਰਮਿਕ ਅਸਥਾਨਾਂ ਨਾਲ ਜੋਤ ਵੀ ਜੁੜੀ ਤੇ ਜੋਤ ਅਸਲ ਵਿੱਚ ਪਰਿਵਾਰ ਦੀ ਜਾਂ ਕਿਸੇ ਕੌਮ ਦੀ ਜਾਂ ਕਿਸੇ ਸਮਾਜ ਦੀ ਅਲਖ ਦੀ ਨਿਸ਼ਾਨੀ ਵੀ ਹੁੰਦੀ ਸੀ। ਮੰਨਿਆ ਜਾਂਦਾ ਹੈ ਕਿ ਜਿਹੜੇ ਪਰਿਵਾਰ ਜਾਂ ਕੌਮਾਂ ਜਾਂ ਸਮਾਜ ਚੜ੍ਹਦੀ ਕਲਾ ਵਿੱਚ ਰਹੇ, ਉਹ ਬਹੁਤ ਸਾਰੇ ਦੁੱਖਾਂ ਦੇ ਬਾਵਜੂਦ, ਬਹੁਤ ਸਾਰੀਆਂ ਕਰੋਪੀਆਂ ਦੇ ਬਾਵਜੂਦ, ਜੰਗਾਂ ਯੁੱਧਾਂ 'ਚ ਲੜਨ ਦੇ ਬਾਵਜੂਦ ਵੀ ਜਿਹੜੇ ਹਾਰੇ ਨਹੀਂ, ਮੁੱਕੇ ਨਹੀਂ, ਘਬਰਾਏ ਨਹੀਂ, ਕਿਹਾ ਜਾਂਦਾ ਹੈ ਕਿ ਇਹਨਾਂ ਦੀ ਜੋਤ, ਇਹਨਾਂ ਦਾ ਦੀਵਾ ਜਗ ਰਿਹਾ ਹੈ, ਸਦਾ ਜਗਦਾ ਰਹੇਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਜਦੋਂ ਜੋਤ ਦੀ, ਦੀਪਕ ਦੀ ਗੱਲ ਆਈ, ਦੀਵੇ ਦੀ ਗੱਲ ਆਈ, ਮਹਾਰਾਜ ਨੇ ਇਨਕਾਰ ਨਹੀਂ ਕੀਤਾ। ਗੁਰੂ ਸਾਹਿਬ ਨੇ ਆਖਿਆ, ਭਲਿਆ ਦੀਵਾ ਬਾਲ, ਜੋਤ ਵੀ ਜਗਾ, ਦੀਵਾ ਵੀ ਜਗਾ, ਪਰ ਹਾਂ ਧਿਆਨ ਰੱਖੀਂ ਤਾਂ ਜਗਾਉਣਾ ਕਿਹੜਾ ਹੈ।
ਹੁਣ ਸਾਧ ਸੰਗਤ ਜੀ ਧਿਆਨ ਰੱਖਿਓ, ਜਦੋਂ ਬਾਹਰ ਹਨੇਰਾ ਹੋਏਗਾ, ਦੀਵਾ ਅਤੇ ਜੋਤ ਸਾਨੂੰ ਬਾਹਰ ਹੀ ਜਗਾਉਣੀ ਪਏਗੀ। ਉਹਨਾਂ ਨੂੰ ਭਾਵੇਂ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ, ਭਾਵੇਂ ਤੁਸੀਂ ਦੇਸੀ ਘਿਓ ਦੇ ਵਿੱਚ, ਭਾਵੇਂ ਤੁਸੀਂ ਡਾਲਡੇ ਘਿਓ ਦੇ ਵਿੱਚ, ਭਾਵੇਂ ਰਿਫਾਈਂਡ ਦੇ ਵਿੱਚ ਪਾ ਕੇ ਬਾਲ ਦਿਓ। ਮੁੱਖ ਮਤਲਬ ਹੈ ਪ੍ਰਕਾਸ਼। ਹਾਂ, ਜਿਉਂ-ਜਿਉਂ ਤੇਲ ਦੀ ਗੁਣਵੱਤਾ ਵੱਧਦੀ ਜਾਏਗੀ, ਸਾਡੇ ਘਰ ਦੀ ਜਾਂ ਆਲੇ ਦੁਆਲੇ ਦੀ ਜਿਹੜੀ ਵਾਤਾਵਰਨ ਦੀ ਸ਼ੁੱਧਤਾ ਹੈ, ਉਹ ਵੀ ਵਧਣ ਲੱਗ ਜਾਂਦੀ ਹੈ। ਇਹ ਤਾਂ ਇੱਥੇ ਤੱਕ ਠੀਕ ਗੱਲ ਹੈ, ਕੋਈ ਮਾੜੀ ਨਹੀਂ। ਪਰ ਹੁਣ ਵੇਖਣ ਵਾਲੀ ਗੱਲ ਹੈ ਕਿ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਕਿਹੜੀ ਜੋਤ ਤੇ ਕਿਹੜਾ ਦੀਵਾ ਬਾਲਣ ਨੂੰ ਕਿਹਾ ਹੈ। ਜਦੋਂ ਗੱਲ ਚੱਲਦੀ ਹੈ ਜੋਤ ਦੀ, ਮਹਾਰਾਜ ਨੇ ਆਖਿਆ, ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਈ। ਬੰਦਿਆ, ਤੇਰੀ ਜੋਤ ਤੋਂ ਪਹਿਲਾਂ ਪਰਮੇਸ਼ਰ ਉਸ ਵਾਹਿਗੁਰੂ ਜੀ ਦੀ ਜੋਤ ਹੈ। ਉਹ ਜੋਤ ਸਾਰੇ ਮਨੁੱਖਾਂ ਅਤੇ ਜੀਵਾਂ ਦੇ ਅੰਦਰ ਵਸਦੀ ਹੈ। ਉਹ ਜੋਤ ਦਾ ਸਦਕਾ ਹੀ ਮਨੁੱਖ ਜਿਉਂਦਾ ਹੈ, ਤੁਰਿਆ ਫਿਰਦਾ ਹੈ। ਜੋਤ ਸਭਨਾਂ ਦੇ ਵਿੱਚ ਹੈ। ਜੇ ਜੋਤ ਨਾ ਹੋਵੇ ਤੇ ਜੀਵਨ ਵੀ ਨਹੀਂ ਹੈ। ਪਰਮੇਸ਼ਰ ਦੀ ਜੋਤ ਸਦਾ ਹੀ ਸਾਡੇ ਅੰਦਰ ਹੈ। ਇਹ ਜੋਤ ਲਗਾਤਾਰ ਸਾਨੂੰ ਜੀਵਨ ਬਖਸ਼ਦੀ ਹੈ। ਗੁਰੂ ਜੀ ਕਹਿੰਦੇ ਹਨ, ਬੰਦਿਆ, ਜਿਸ ਦਿਨ ਤੂੰ ਆਪਣੇ ਮਨ ਦੇ ਅੰਦਰ ਜੋਤ ਜਗਾਏਗਾ ਤਾਂ ਸਮਝ ਲਈਂ ਤੇਰੇ ਮਨ ਵਿੱਚ ਗਿਆਨ ਦਾ ਦੀਵਾ ਬਲ ਗਿਆ ਹੈ। ਜਿਸ ਦਿਨ ਗਿਆਨ ਦਾ ਚਾਨਣ ਹੋ ਗਿਆ ਤੇ ਜਿੱਥੇ ਗਿਆਨ ਰੂਪੀ ਚਾਨਣ ਹੁੰਦਾ ਹੈ, ਉੱਥੇ ਪਤਾ ਨਹੀਂ ਕਿਹੜੀ ਪਰਮਾਤਮਾ ਦੀ ਖੇਡ ਵਰਤ ਜਾਣੀ ਹੈ। ਸ਼ਾਇਦ ਗੁਰੂ ਜੀ ਦੇ ਪ੍ਰਤੱਖ ਰੂਪ ਵਿੱਚ ਦਰਸ਼ਨ ਵੀ ਹੋ ਜਾਣ। ਗਿਆਨ ਅੰਜਨ ਗੁਰੂ ਦੀਆ, ਅਗਿਆਨ ਅੰਧੇਰ ਬਿਨਾਸ਼। ਅਗਿਆਨਤਾ ਦਾ ਹਨੇਰਾ ਦੂਰ ਹੋ ਜਾਣਾ ਹੈ, ਮਿਟ ਜਾਣਾ ਹੈ। ਜਦੋਂ ਹਨੇਰਾ ਹੀ ਮਿਟ ਜਾਏਗਾ ਤਾਂ ਸਭ ਕੁਝ ਸਾਫ਼-ਸਾਫ਼ ਪ੍ਰਤੱਖ ਨਜ਼ਰ ਆਏਗਾ। ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਦੇ ਅੰਦਰ ਉਹ ਜੋਤ ਜਗਾਓ ਜਿਹਦੇ ਨਾਲ ਪਰਮਾਤਮਾ ਦੇ ਦਰਸ਼ਨ ਹੋਣ, ਪਰਮਾਤਮਾ ਪ੍ਰਤੱਖ ਰੂਪ ਵਿੱਚ ਸਾਨੂੰ ਨਜ਼ਰ ਆਵੇ। ਸਾਧ ਸੰਗਤ ਜੀ, ਅਸੀਂ ਬਾਹਰ ਵਾਲੀ ਜੋਤ ਤਾਂ ਚਾਨਣ ਲਈ ਜਗਾਉਣੀ ਹੈ, ਅਸਲੀ ਚਾਨਣ ਤਾਂ ਅਸੀਂ ਆਪਣੇ ਅੰਦਰ ਕਰਨਾ ਹੈ। ਇਹ ਚਾਨਣ ਕਿਵੇਂ ਹੋਵੇ? ਇਹ ਚਾਨਣ ਜਿੰਨੀ ਬਾਣੀ ਪੜ੍ਹੀ ਜਾਵੇ, ਜਿੰਨੀ ਸ਼ੁੱਧਤਾ ਨਾਲ ਬਾਣੀ ਪੜ੍ਹੀ ਜਾਵੇ, ਵਾਹਿਗੁਰੂ ਦਾ ਸਿਮਰਨ ਕੀਤਾ ਜਾਵੇ, ਸਾਡੇ ਅੰਦਰ ਚਾਨਣ ਦਾ ਵਾਸਾ ਸ਼ੁਰੂ ਹੋ ਜਾਣਾ ਹੈ।